ਸਤਿ ਸ਼੍ਰੀ ਅਕਾਲ ਦੋਸਤੋ, ਪੰਦਰਾਂ ਬਹੁਤ ਵਧੀਆ ਨੁਸਖੇ, ਆਪਣੇ ਹਰ ਘਰ ਦਾ ਖਜ਼ਾਨਾ। ਸਾਡੇ ਦਾਦੀ ਨਾਨੀ ਕਹਿੰਦੇ ਹੁੰਦੇ ਸਨ ਕਿ ਪੁੱਤਰ, ਜ਼ਮਾਨਾ ਬਦਲ ਗਿਆ ਹੈ, ਲੇਕਿਨ ਇੱਕ ਚੀਜ਼ ਕਦੇ ਪੁਰਾਣੀ ਨਹੀਂ ਹੁੰਦੀ। ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਕਿ ਜਦੋਂ ਦਾਦੀ ਰਸੋਈ ਵਿੱਚ ਜਾਂਦੀ ਸੀ, ਕਿਸ ਤਰ੍ਹਾਂ ਦਾ ਜਾਦੂ ਕਰਦੀ ਸੀ ਕਿ ਜਿਸ ਤਰ੍ਹਾਂ ਬੁਖਾਰ, ਦਰਦ, ਥਕਾਨ ਸਭ ਕੁਝ ਦੂਰ ਚਲਾ ਜਾਂਦਾ ਸੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਪੰਦਰਾਂ ਬਹੁਤ ਵਧੀਆ ਨੁਸਖੇ, ਜੋ ਇਲਾਜ ਨਹੀਂ ਬਲਕਿ ਹਰ ਘਰ ਦੀ ਖੁਸ਼ਬੂ ਹੈ। ਆਓ ਤੁਹਾਨੂੰ ਅੱਜ ਇਹ ਪੰਦਰਾਂ ਨੁਸਖੇ ਦੱਸਦੇ ਹਾਂ। ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਵੇਗਾ ਕਿ ਤੁਸੀਂ ਸਾਡੇ ਘਰ ਵਿੱਚ ਬੈਠੇ ਹੋ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ ਜੀ। ਇੱਕ, ਅਦਰਕ ਸ਼ਹਿਦ ਦਾ ਅੰਮ੍ਰਿਤ। ਸਰਦੀਆਂ ਦੀ ਠੰਡ ਹਵਾ ਗਲੇ ਉੱਤੇ ਪਹਿਲਾਂ ਅਸਰ ਕਰਦੀ ਹੈ। ਮੇਰੀ ਦਾਦੀ ਕਹਿੰਦੀ ਸੀ, ਗਲੇ ਦੀ ਮਿਠਾਸ ਮਿਟਾਉਣੀ ਹੈ ਤਾਂ ਅਦਰਕ ਅਤੇ ਸ਼ਹਿਦ ਨਾਲ ਦੋਸਤੀ ਕਰ ਲਵੋ। ਬਸ ਅਦਰਕ ਦਾ ਤਾਜ਼ਾ ਰਸ, ਓਨਾ ਹੀ ਸ਼ਹਿਦ, ਦਿਨ ਵਿੱਚ ਦੋ ਵਾਰ ਖਾਓ ਜੀ। ਕੜਵਾ ਤੇ ਮਿਠਾਸ ਦਾ ਇਹ ਮੇਲ ਗਲੇ ਵਿੱਚ ਇਸ ਤਰ੍ਹਾਂ ਲੱਗੇ ਕਿ ਜਿਵੇਂ ਜਾਦੂ ਕਰ ਦਿੱਤਾ ਹੈ। ਦੋ, ਹਲਦੀ ਅਤੇ ਦਹੀਂ ਦਾ ਸੁਨਹਿਰਾ ਜਾਦੂ। ਜਦੋਂ ਥਕਾਨ ਹੱਡੀਆਂ ਤੱਕ ਉਤਰ ਜਾਵੇ ਤਾਂ ਉਦੋਂ ਕਿਸੇ ਦਵਾਈ ਦੀ ਜ਼ਰੂਰਤ ਨਹੀਂ, ਹਲਦੀ ਦੁੱਧ ਦੀ ਜ਼ਰੂਰਤ ਹੁੰਦੀ ਹੈ। ਇੱਕ ਗਲਾਸ ਗਰਮ ਦੁੱਧ ਵਿੱਚ ਅੱਧਾ ਚਮਚ ਹਲਦੀ ਪਾਓ ਅਤੇ ਹੌਲੀ-ਹੌਲੀ ਇੱਕ-ਇੱਕ ਘੁੱਟ ਪੀਓ ਜੀ। ਯਕੀਨ ਮੰਨਿਓ, ਨੀਂਦ ਵੀ ਵਧੀਆ ਹੋਵੇਗੀ ਅਤੇ ਸਰੀਰ ਵੀ ਹਲਕਾ ਮਹਿਸੂਸ ਹੋਵੇਗਾ। ਤਿੰਨ, ਤੁਲਸੀ ਪਾਣੀ ਦਾ ਸਵੇਰਾ। ਸਵੇਰ ਟਾਈਮ ਪਹਿਲਾ ਕੰਮ ਤੁਲਸੀ ਨੂੰ ਪ੍ਰਣਾਮ ਕਰੋ ਅਤੇ ਇੱਕ ਗਲਾਸ ਤੁਲਸੀ ਪਾਣੀ ਪੀਓ, ਇਹ ਸਰੀਰ ਨੂੰ ਮਜ਼ਬੂਤ ਬਣਾਉਂਦਾ ਹੈ, ਬਲਕਿ ਦਿਲ ਨੂੰ ਵੀ ਸਕੂਨ ਦਿੰਦਾ ਹੈ। ਜਿਸ ਤਰ੍ਹਾਂ ਮਾਂ ਆਪਣੀ ਆਪਾਂ ਨੂੰ ਜੱਫੀ ਪਾਉਂਦੀ ਹੈ, ਉਸੇ ਤਰ੍ਹਾਂ ਹਰ ਪਰੇਸ਼ਾਨੀ ਤੋਂ ਤੁਲਸੀ ਬਚਾ ਲੈਂਦੀ ਹੈ। ਚਾਰ, ਨਿੰਬੂ ਪਾਣੀ ਦਾ ਤਾਜ਼ਾ ਇਲਾਜ। ਥਕਾਨ, ਭਾਰੀਪਨ, ਆਲਸ ਸਭ ਦਾ ਇੱਕ ਹੀ ਇਲਾਜ। ਸਵੇਰ ਟਾਈਮ ਨਿੰਬੂ ਪਾਣੀ। ਇਹ ਸਾਡੇ ਅੰਦਰ ਦੀ ਜੰਮੀ ਹੋਈ ਗੰਦਗੀ ਨੂੰ ਬਾਹਰ ਕੱਢਦਾ ਹੈ ਅਤੇ ਤੁਹਾਨੂੰ ਫਿਰ ਤੋਂ ਚਮਕਾ ਦਿੰਦਾ ਹੈ, ਜਿਸ ਤਰ੍ਹਾਂ ਬਾਰਿਸ਼ ਤੋਂ ਬਾਅਦ ਦੀ ਧੁੱਪ। ਪੰਜ, ਲਸਣ ਗਰਮ ਪਾਣੀ ਦਾ ਕਮਾਲ। ਦਿਲ ਨੂੰ ਮਜ਼ਬੂਤ ਰੱਖਣਾ ਹੈ ਤਾਂ ਸਵੇਰ ਟਾਈਮ ਲਸਣ ਜ਼ਰੂਰ ਖਾਓ ਜੀ। ਇੱਕ ਲਸਣ, ਨਾਰਮਲ ਗਰਮ ਪਾਣੀ, ਬਸ ਇੰਨਾ ਹੀ ਕੰਮ। ਦਿਲ ਤੁਹਾਡਾ ਬਹੁਤ ਵਧੀਆ ਰਹੇਗਾ। ਛੇ, ਅਜਵੈਣ ਦੀ ਭਾਫ਼। ਨਹਾਉਣ ਤੋਂ ਬਾਅਦ ਜਦੋਂ ਸਰਦੀ ਜ਼ਿਆਦਾ ਵੱਧ ਜਾਏ, ਨੱਕ ਬੰਦ ਹੋ ਜਾਵੇ ਅਤੇ ਸਾਹ ਲੈਣਾ ਮੁਸ਼ਕਲ ਹੋ ਜਾਵੇ ਤਾਂ ਦਾਦੀ ਦੀ ਰਸੋਈ ਵਿੱਚੋਂ ਇੱਕ ਮੁੱਠ ਅਜਵੈਣ ਗਰਮ ਪਾਣੀ ਵਿੱਚ ਉਬਾਲ ਕੇ ਸਿਰ ਉੱਤੇ ਤੌਲੀਆ ਰੱਖ ਕੇ ਭਾਫ਼ ਲਵੋ ਜੀ। ਸਰੀਰ ਆਪਣਾ ਖੁੱਲ੍ਹ ਜਾਂਦਾ ਹੈ, ਐਸਾ ਲੱਗਦਾ ਹੈ ਜਿਵੇਂ ਪਹਾੜਾਂ ਦੀ ਠੰਡੀ ਹਵਾ ਫੇਫੜਿਆਂ ਵਿੱਚ ਭਰ ਗਈ ਹੈ। ਸੱਤ, ਮੇਥੀ ਦਾਣੇ ਦਾ ਪਾਣੀ। ਜੋੜਾਂ ਦਾ ਦਰਦ ਹੋਵੇ, ਸ਼ੂਗਰ ਕੰਟਰੋਲ ਕਰਨੀ ਹੈ ਤਾਂ ਰਾਤ ਨੂੰ ਇੱਕ ਚਮਚ ਮੇਥੀ ਦਾਣਾ ਪਾਣੀ ਵਿੱਚ ਭੇਂ ਕੇ ਰੱਖ ਦਿਓ। ਸਵੇਰ ਟਾਈਮ ਖਾਲੀ ਪੇਟ ਚਬਾ ਕੇ ਖਾ ਲਵੋ, ਨਾਲੇ ਪਾਣੀ ਵੀ ਪੀ ਜਾਓ। ਤੁਸੀਂ ਵੇਖਿਓ, ਹੌਲੀ-ਹੌਲੀ ਸਰੀਰ ਦਾ ਜੰਗ ਉਤਰਨ ਲੱਗੂਗਾ। ਅੱਠ, ਦੇਸੀ ਘਿਓ ਗੁੜ ਦਾ ਮੇਲ। ਸਰਦੀਆਂ ਦੀ ਠੰਡ ਅਤੇ ਸੁਸਤੀ ਦੂਰ ਕਰਨ ਦਾ ਆਸਾਨ ਤਰੀਕਾ। ਇੱਕ ਚਮਚ ਦੇਸੀ ਘਿਓ ਵਿੱਚ ਗੁੜ ਮਿਕਸ ਕਰਕੇ ਇਹ ਸਿਰਫ ਸਰੀਰ ਨੂੰ ਗਰਮ ਨਹੀਂ ਰੱਖਦਾ, ਬਲਕਿ ਖੂਨ ਦੀ ਕਮੀ ਵੀ ਪੂਰੀ ਕਰਦਾ ਹੈ। ਦਾਦੀ ਮਾਂ ਕਹਿੰਦੀ ਹੁੰਦੀ ਸੀ, ਇਹ ਤਾਂ ਸਰਦੀਆਂ ਦਾ ਲੱਡੂ ਹੈ। ਨੌ, ਦਾਲਚੀਨੀ ਦੇ ਪਾਣੀ ਦਾ ਜਾਦੂ। ਸਵੇਰ ਟਾਈਮ ਗਰਮ ਪਾਣੀ ਦੇ ਵਿੱਚ ਇੱਕ ਚੁਟਕੀ ਦਾਲਚੀਨੀ ਪਾਊਡਰ ਪਾਓ, ਪੰਜ ਮਿੰਟ ਤੱਕ ਰੱਖੋ, ਫਿਰ ਪੀ ਲਵੋ। ਇਹ ਭਾਰ ਘਟਾਉਣ ਵਾਸਤੇ ਮਦਦ ਕਰਦੀ ਹੈ ਅਤੇ ਸ਼ੂਗਰ ਲੈਵਲ ਨੂੰ ਕਾਬੂ ਵਿੱਚ ਰੱਖਦੀ ਹੈ। ਦਸ, ਕਲੌਂਜੀ ਦਾ ਤੇਲ। ਵਾਲ ਝੜ ਰਹੇ ਹਨ ਜਾਂ ਤਵਚਾ ਉੱਤੇ ਰੇਸ਼ਾ, ਹਫ਼ਤੇ ਵਿੱਚ ਦੋ ਵਾਰ ਕਲੌਂਜੀ ਦੇ ਤੇਲ ਦੀ ਮਾਲਿਸ਼ ਕਰੋ। ਜਿਸ ਤਰ੍ਹਾਂ ਦਰੱਖਤ ਨੂੰ ਪਾਣੀ ਦਿੰਦੇ ਹਾਂ, ਉਹ ਹਰਾ ਭਰਾ ਹੋ ਜਾਂਦਾ ਹੈ, ਉਸੇ ਤਰ੍ਹਾਂ ਵਾਲ ਵਧੀਆ ਅਤੇ ਚਮਕਦਾਰ ਹੋ ਜਾਣਗੇ। ਗਿਆਰਾਂ, ਚੌਲਾਂ ਦਾ ਪਾਣੀ। ਚੌਲਾਂ ਨੂੰ ਧੋ ਕੇ ਇਹਨਾਂ ਦਾ ਪਾਣੀ ਨਹੀਂ ਸੁੱਟਣਾ ਚਾਹੀਦਾ। ਪਾਣੀ ਨੂੰ ਠੰਡਾ ਕਰਕੇ ਸਕਿਨ ਉੱਤੇ ਲਗਾਓ ਜੀ। ਇਹ ਨੈਚੁਰਲ ਟੋਨਰ ਹੈ ਅਤੇ ਵਾਲਾਂ ਵਿੱਚ ਲਗਾਓ, ਕੰਡੀਸ਼ਨਰ ਤੋਂ ਜ਼ਿਆਦਾ ਸ਼ਾਈਨਿੰਗ ਹੋ ਜਾਣਗੇ। ਬਾਰਾਂ, ਐਲੋਵੇਰਾ ਜੈਲ। ਧੁੱਪ ਵਿੱਚ ਸਕਿਨ ਖਰਾਬ ਹੋ ਗਈ ਹੈ ਜਾਂ ਸਰੀਰ 'ਤੇ ਕੱਟ ਲੱਗ ਗਿਆ ਹੈ ਜਾਂ ਤਵਚਾ ਰੁੱਖੀ ਹੋ ਗਈ ਹੈ, ਤਾਜ਼ਾ ਐਲੋਵੇਰਾ ਜੈਲ ਲਗਾਓ, ਠੰਡਕ ਆਵੇਗੀ ਅਤੇ ਜ਼ਖਮ ਜਲਦੀ ਭਰ ਜਾਵੇਗਾ। ਤੇਰਾਂ, ਗੁਲਾਬ ਜਲ ਦੀ ਠੰਡਕ। ਅੱਖਾਂ ਦੀ ਥਕਾਨ ਦੂਰ ਕਰਨੀ ਹੈ ਤਾਂ ਦੋ ਬੂੰਦਾਂ ਗੁਲਾਬ ਜਲ ਦੀਆਂ ਅੱਖਾਂ ਵਿੱਚ ਪਾਓ। ਸਕਿਨ ਵਧੀਆ ਬਣਾਉਣੀ ਹੈ ਤਾਂ ਰੂੰ ਦੇ ਨਾਲ ਲਗਾਓ। ਗੁਲਾਬ ਜਲ ਦੀ ਖੁਸ਼ਬੂ ਆਪਣੇ ਮਨ ਨੂੰ ਵੀ ਤਾਜ਼ਾ ਕਰ ਦਿੰਦੀ ਹੈ। ਚੌਦਾਂ, ਖੀਰੇ ਦਾ ਜਾਦੂ। ਅੱਖਾਂ ਦੇ ਨੀਚੇ ਕਾਲੇ ਘੇਰੇ, ਬਸ ਠੰਡੇ ਖੀਰੇ ਦੀਆਂ ਸਲਾਈਸ ਦਸ ਮਿੰਟ ਰੱਖੋ, ਸੋਜ ਵੀ ਘੱਟ ਹੋ ਜਾਵੇਗੀ ਅਤੇ ਚਿਹਰਾ ਬਹੁਤ ਵਧੀਆ ਹੋ ਜਾਵੇਗਾ।
ਪੰਦਰਾਂ, ਵੇਸਣ ਹਲਦੀ ਦਾ ਫੇਸ ਪੈਕ, ਨਾਨੀ ਜੀ ਦਾ ਬਿਊਟੀ ਸੀਕਰੇਟਸ। ਵੇਸਣ, ਹਲਦੀ ਅਤੇ ਦੁੱਧ ਦਾ ਲੇਪ ਚਿਹਰਾ ਧੋਣ ਦੇ ਟਾਈਮ ਹੀ ਇੰਨਾ ਵਧੀਆ ਚਮਕੂਗਾ, ਜਿਸ ਤਰ੍ਹਾਂ ਚੰਦ ਉੱਤੇ ਪਾਣੀ ਪੈ ਗਿਆ ਹੋਵੇ। ਦੋਸਤੋ, ਇਹ ਸਨ ਪੰਦਰਾਂ ਨੁਸਖੇ। ਇੱਕ ਵਾਰ ਇਹਨਾਂ ਨੁਸਖਿਆਂ ਨੂੰ ਜ਼ਰੂਰ ਫੋਲੋ ਕਰੋ। ਫੋਲੋ ਕਰਨ ਤੋਂ ਪਹਿਲਾਂ ਆਪਣੇ ਨਜ਼ਦੀਕੀ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣਾ ਜੀ। ਇਸ ਵੀਡੀਓ ਨੂੰ ਹੋਰ ਵੀ ਲੋਕਾਂ ਤੱਕ ਸ਼ੇਅਰ ਕਰ ਦਿਓ ਜੀ, ਕਿਉਂਕਿ ਹਰ ਕਿਸੇ ਦਾ ਭਲਾ ਹੋ ਸਕੇ। ਪਰਮਾਤਮਾ ਤੁਹਾਡੀ ਸਿਹਤ ਤੰਦਰੁਸਤ ਰੱਖੇ, ਸਰੀਰ ਵਧੀਆ ਰੱਖੇ, ਸਾਰੀਆਂ ਕਮੀਆਂ ਪੇਸ਼ੀਆਂ ਦੂਰ ਕਰੇ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਸ਼ੇਅਰ ਕਰ ਦਿਓ ਜੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਕਰੋ ਜੀ।